ਕਿ ਅਕਾਲ ਪੁਰਖ ਦੇ ਭਾਣੇ ਵਿੱਚ ਰਹੋਗੇ, ਹਮੇਸ਼ਾ ਸੁੱਖ ਪਾਵੋਗੇ। ਹੁਣ ਜੋ ਜੋ ਪਰਮਾਤਮਾ ਕਰਦਾ, ਜੇ ਇਸ ਸ੍ਰਿਸ਼ਟੀ ਦਾ ਇਨਸਾਨ ਕਰੇ ਤਾਂ ਰੱਬ ਬਣ ਸਕਦੇ ਹੋ। ਹਰ ਜਨ ਐਸਾ ਚਾਹੀਏ ਜੈਸਾ ਹਰ ਹੀ ਹੋਏ। ਜਦੋਂ ਅਸੀਂ ਕਿਸੇ ਦੇ ਨਾਲ ਸੰਤ ਬ੍ਰਹਮ ਗਿਆਨੀ ਐਸੇ ਲਫ਼ਜ਼ਾਂ ਦਾ ਜੋ ਲਿਖੇ ਹੁੰਦੇ ਹਨ ਸਾਹਮਣੇ, ਉਹ ਤਾਂ ਵੱਖਰੀ ਗੱਲ ਹੈ, ਕੋਈ ਵੀ ਲਿਖ ਲਓ, ਭਾਵੇਂ ਸਾਰੇ ਤੁਸੀਂ ਲਿਖਾ ਲਓ ਨਾਲ, ਕੋਈ ਇਹਦੇ ਉੱਤੇ ਕਿਸੇ ਨੇ ਕੋਈ ਇਹ ਥੋੜ੍ਹੀ ਹੈ ਕੋਈ ਬੈਨ ਲਾ ਦੇਣਾ ਕਿ ਨਹੀਂ ਲਾ ਸਕਦਾ ਭਾਈ, ਕੋਈ ਵੀ ਲਿਖਵਾ ਸਕਦਾ, ਕੋਈ ਵੀ ਆਪਣੇ ਅੱਗੇ ਸੰਤ ਲਿਖਾ ਲੇ, ਬ੍ਰਹਮ ਗਿਆਨੀ ਲਿਖਾ ਲੇ, ਕੁਛ ਵੀ ਲਿਖਾ ਲੇ, ਪਰ ਅਸਲ ਜੋ ਫੈਸਲਾ ਡਿਸੀਜਨ ਹੈ ਪਰਮਾਤਮਾ ਦਾ। ਕਹਿੰਦਾ ਰੱਤੀ ਭਰ ਵੀ ਤੂੰ ਮੇਰੇ ਵਰਗਾ ਨਹੀਂ ਹੈ, ਤੇਰੇ 'ਚ ਕਿੰਨੇ ਭੇਦ ਭਾਵ ਨੇ ਤੇ ਤੇਰੇ 'ਚ ਕਿੰਨੇ ਭੇਦ ਭਾਵ ਨੇ, ਤੂੰ ਮੇਰੇ ਵਰਗਾ ਕਿਵੇਂ ਹੋ ਸਕਦਾ? ਹਰ ਜਨ ਐਸਾ ਚਾਹੀਏ, ਹਰੀ ਦਾ ਜਨ ਭਗਤ ਕਿੱਦਾਂ ਦਾ ਹੋਣਾ ਚਾਹੀਦਾ ਕਿ ਜਿਸ ਨੂੰ ਆਪਣੇ ਵਿੱਚ ਸਮਾਵੇ। ਪਾਤਸ਼ਾਹ ਗੁਰਬਾਣੀ 'ਚ ਨਾਲ ਹੀ ਫਰਮਾਨ ਕਰਦੇ ਹਨ, ਜੈਸਾ ਹਰ ਹੀ ਹੋਏ, ਜੋ ਸ਼ਖਸੀਅਤ ਹਰੀ ਪਰਮਾਤਮਾ ਵਰਗੀ ਬਣ ਗਈ ਹੈ, ਉਹਦੇ ਜਿੰਨੇ ਵੀ ਗੁਣ ਪਰਮਾਤਮਾ ਦੇ ਓਨੇ ਉਸ ਮਨੁੱਖ ਦੇ ਵਿੱਚ ਇਖਤਿਆਰ ਨੇ। ਤੇ ਜਦੋਂ ਦੇਖਣਾ ਹੋਵੇਗਾ ਤੇ ਨਿਗਾਹ ਜਾਂਦੀ ਹੈ ਗੁਰੂ ਸਾਹਿਬਾਨਾਂ ਤੇ, ਗੁਰੂ ਨਾਨਕ ਪਾਤਸ਼ਾਹ ਜੀ ਮਹਾਰਾਜ ਤੇ, ਕੋਈ ਭੇਦ ਨਹੀਂ, ਕੋਈ ਭਾਵ ਨਹੀਂ, ਸਭ ਲਈ ਇੱਕੋ ਜਿਹੀ ਦ੍ਰਿਸ਼ਟੀ ਹੈ ਕਿ ਸਾਰਿਆਂ ਦੇ ਲਈ ਇੱਕੋ ਹੀ ਸੰਦੇਸ਼, ਇੱਕੋ ਹੀ ਉਪਦੇਸ਼ ਹੈ। ਕੋਈ ਆਪਣਾ ਨਹੀਂ, ਨਾ ਕੋਈ ਪਰਾਇਆ ਵਾ, ਨਾ ਕੋ ਬੈਰੀ ਨਹੀਂ ਕੋ ਬੇਗਾਨਾ, ਨਾ ਕੋਈ ਬੇਗਾਨਾ ਨਾ ਕੋਈ ਬੈਰੀ, ਸਾਰੇ ਆਪਣੇ ਹੀ ਹੈ। ਕਹਿੰਦੇ ਕਿ ਅੱਜ ਦੇ ਸੰਸਾਰ ਦੇ ਵਿੱਚ ਜਿਨ੍ਹਾਂ ਮਗਰ ਆਪਾਂ ਇਹ ਤਖਤੀਆਂ ਲਟਕਾ ਦਿੰਨੇ ਆ, ਸ੍ਰੀ ਸ੍ਰੀ ਇੱਕ ਹਜ਼ਾਰ ਅੱਠ, ਕਿ ਕਿੰਨੇ ਪਦਵੀ ਲਾ ਦਿੰਨੇ ਆ, ਕੀ ਇਹਨਾਂ 'ਚ ਕੋਈ ਭੇਦਭਾਵ ਸੀ? ਇਹ ਤਾਂ ਹੁਣ ਦੁਨੀਆ ਦੇਖਦੀ ਹੈ, ਦੁਨੀਆ ਜਾਣਦੀ ਹੈ ਜੋ ਅੱਜ ਦੇ ਸਮੇਂ ਅਜੋਕੇ ਵਿੱਚ ਹੋ ਰਹੇ ਹੈ। ਇਹ ਤਾਂ ਆਪਣੇ ਅੱਖਾਂ ਸਾਹਮਣੇ ਹੈ ਕਿ ਅੱਖਾਂ ਸਾਹਮਣੇ ਸਭ ਕੁਝ ਹੋ ਰਿਹਾ ਵਾ। ਹੁਣ ਜੋ ਅੱਜ ਦਾ ਸਮਾਂ ਹੈ, ਸਮਾਂ ਸੀ ਭਾਈ, ਭਾਵੇਂ ਇਸ ਤੋਂ ਪਹਿਲਾਂ ਵੀ ਸਿੱਖ ਕੌਮ ਤੇ ਬੜੇ ਤਸ਼ੱਦਦ ਤਸੀਹੇ ਹੋਏ, ਉਹ ਦੇਖਣੇ ਨਸੀਬ ਨਹੀਂ ਹੋਏ।
ਸੰਨ ਸੰਤਾਲੀ ਤੋਂ ਦੇਖੇ ਹੋਣਗੇ ਕਿਸੇ ਨੇ, ਕਿ ਜਿਨ੍ਹਾਂ ਦੀ ਉਮਰਾਂ ਵੱਡੀਆਂ ਨੇ ਭਾਈ, ਕਿ ਜਿਨ੍ਹਾਂ ਨੇ ਉਸ ਟਾਈਮ ਸੁਰਤ ਹੋਵੇਗੀ, ਭਾਵ ਜਿਹਨੇ ਤੀਹ ਸੈਂਤੀ ਦੇ ਵਿੱਚ ਜਾ ਕੇ ਜਿਨ੍ਹਾਂ ਦੇ ਜਨਮ ਹੋਏ ਆ, ਉਹਨਾਂ ਨੂੰ ਸਦਬੁੱਧ ਹੋਵੇਗੀ ਕਿ ਜਦੋਂ ਬਟਵਾਰਾ ਹੋਇਆ ਕਿਵੇਂ ਤਸ਼ੱਦਦ ਹੋਏ, ਕਿਵੇਂ ਖੂਨ ਖਰਾਬਾ ਹੋਇਆ। ਇਹ ਤਾਂ ਇਸ ਸਮੇਂ ਦੀ ਗੱਲ ਹੈ, ਪਰ ਜਿਹੜੀ ਇਸ ਤੋਂ ਪਹਿਲਾਂ ਦੀ ਚੌਦਵੀਂ ਸਦੀ ਤੋਂ ਹੀ ਅੱਤਿਆਚਾਰ ਹੋ ਰਹੇ ਹੈ, ਸਤਾਰ੍ਹਵੀਂ ਅਠਾਰ੍ਹਵੀਂ ਜਾ ਕੇ ਤਾਂ ਬੇਇੰਤਹਾ ਹੋ ਗਿਆ। ਤੁਸੀਂ ਵੱਡਾ ਘੱਲੂਘਾਰਾ ਸੁਣ ਲਿਆ ਪਰ ਦੇਖਿਆ ਨਹੀਂ ਹੁਣ। ਛੋਟਾ ਘੱਲੂਘਾਰਾ ਦੇਖ ਸੁਣਿਆ, ਜੋ ਜਿਸਨੇ ਮਤ ਬੁੱਧ ਅਸਨਾ ਸੁਣਾ ਦਿੱਤਾ, ਦੇਖਿਆ ਤਾਂ ਨਹੀਂ ਕਿਸੇ ਨੇ। ਇਸ ਤੋਂ ਪਹਿਲਾਂ ਜਿੰਨੇ ਵੀ ਮੁਗਲਾਂ ਦੇ ਹਮਲੇ ਹੋਏ, ਕਿੰਨੇ ਐਸੇ ਮੁਗਲ ਰਾਜੇ ਹੋਏ ਜਿਨ੍ਹਾਂ ਨੇ ਤਸ਼ੱਦਦ ਕੀਤੇ, ਕੋਈ ਵਿਰਲਾ ਵਿਰਲਾ ਸੀ ਉਹਨਾਂ ਦੇ ਵਿੱਚੋਂ ਕੋਈ ਅਕਬਰ ਬਾਦਸ਼ਾਹ ਵਰਗਾ ਜਿਹੜਾ ਗੁਰੂ ਘਰ ਦਾ ਪ੍ਰੇਮੀ ਸੀ, ਨਹੀਂ ਤਾਂ ਬਈ ਜ਼ਿਆਦਾ ਤੌਰ ਤੇ ਵਿਰੋਧੀ ਰਹੇ ਨੇ। ਅਕਬਰ ਬਾਦਸ਼ਾਹ ਇੱਕ ਐਸਾ ਸੀ ਜਿਹਦਾ ਗੁਰੂ ਘਰ ਦੇ ਨਾਲ ਪ੍ਰੇਮ ਸੀ, ਜਿਸ ਨੇ ਧੰਨ ਸ੍ਰੀ ਗੁਰੂ ਅਮਰਦਾਸ ਪਾਤਸ਼ਾਹ ਜੀ ਮਹਾਰਾਜ ਦੇ ਲੰਗਰ ਦੇ ਵਿੱਚ ਬੈਠ ਕੇ ਪ੍ਰਸ਼ਾਦਾ ਛਕਿਆ ਸੀ। ਇਹ ਨਹੀਂ ਕਿਹਾ ਸੀ ਕਿ ਮੈਂ ਰਾਜਾ ਵਾਂ, ਮੇਰੇ ਵਾਸਤੇ ਕੋਈ ਵੱਖਰਾ ਆਸਣ ਲਾ ਦਿਓ, ਮੈਂ ਉੱਥੇ ਬੈਠਾਂਗਾ। ਨਹੀਂ, ਜੋ ਸੰਗਤ ਦੀ ਪੰਗਤ ਸੀ ਉਹਦੇ ਵਿੱਚ ਹੀ ਬੈਠੇ ਹੈ। ਇੱਕ ਰਾਜੇ ਦਾ ਪ੍ਰੇਮ ਸੀ, ਉਹ ਬੜਾ ਧਰਮੀ ਬੰਦਾ ਸੀ। ਉਸੇ ਪਰਿਵਾਰ ਤੋਂ ਗਾਹਾਂ ਦੀ ਗਾਹਾਂ ਭਾਈ ਜਹਾਂਗੀਰ ਆ ਗਿਆ ਤੇ ਉਸ ਤੋਂ ਅੱਗੇ ਅੱਗੇ ਕਰਦੇ ਔਰੰਗਜ਼ੇਬ ਆ ਗਿਆ, ਤੇ ਜਿੰਨੇ ਰਾਜੇ ਬੈਠਦੇ ਰਹੇ ਸਾਰਿਆਂ ਨੇ ਅੱਤਿਆਚਾਰੀ ਕਰਦੇ ਰਹੇ ਆ। ਬੜੇ ਇਤਿਹਾਸ ਲੰਬੇ ਇਹਨਾਂ ਦੇ ਵਿੱਚ। ਹੁਣ ਰਾਜਿਆਂ ਨੇ ਜਿੰਨੇ ਜ਼ੁਲਮ ਕੀਤੇ ਆ ਉਹ ਅਸੀਂ ਸੁਣੇ ਤਾਂ ਜ਼ਰੂਰ ਹੈ, ਦੇਖੇ ਨਹੀਂ, ਪਰ ਜੋ ਅੱਜ ਦਾ ਸਮਾਂ ਚੱਲ ਰਿਹਾ ਨਾ ਕਿ ਜੂਨ ਚੁਰਾਸੀ ਹੈ, ਜਿਨ੍ਹਾਂ ਦੀਆਂ ਜ਼ਿਆਦਾ ਛੋਟੀਆਂ ਉਮਰੀਆਂ ਨੇ, ਭਾਵ ਜਿਹੜੇ ਚੁਰਾਸੀ ਤੋਂ ਬਾਅਦ ਜਨਮੇ ਆ, ਨੱਬੇ ਨੱਬੇ ਦਾ ਜਨਮ ਹੈ, ਉਹਨਾਂ ਨੂੰ ਨਹੀਂ ਪਤਾ ਹੋਗਾ ਇੰਨਾ ਭਾਈ। ਉਹ ਵੀ ਸਿਰਫ ਕੇਵਲ ਤੋਂ ਕੇਵਲ ਸੁਣ ਲਿਆ, ਮਨ 'ਚ ਬਿਠਾ ਲਿਆ ਕਿ ਐਸਾ ਹੋਇਆ। ਪਰ ਕੁਛ ਐਸੀਆਂ ਸ਼ਖਸੀਅਤਾਂ ਤੇ ਜਿਨ੍ਹਾਂ ਦੇ ਤਨ ਤੇ ਵੀ ਉਹ ਤਸ਼ੱਦਦ ਢਏ ਨੇ, ਅੱਜ ਵੀ ਆਪਣੇ ਦੇ ਵਿੱਚ ਉਹ ਵਿਚਰ ਰਹੇ ਨੇ। ਉਹ ਸ਼ਖਸੀਅਤਾਂ ਅੱਜ ਵੀ ਸੰਸਾਰ ਦੇ ਵਿੱਚ ਨੇ ਭਾਈ, ਜਿਨ੍ਹਾਂ ਨੇ ਉਸ ਸਮੇਂ ਆਪਣੇ ਉੱਤੇ ਅਨੇਕਾਂ ਤਸ਼ੱਦਦ ਆਏ।
ਹੁਣ ਉਹਨਾਂ ਦਾ ਵਿਖਿਆਨ ਜਿੰਨਾ ਕਰੀਏ ਓਨਾ ਹੀ ਥੋੜ੍ਹਾ ਵੀ ਕੀ ਕੁਛ ਹੋਇਆ। ਹੁਣ ਉਹਨਾਂ ਗੱਲਾਂ ਵੱਲ ਨਹੀਂ ਜਾਣਾ ਕਿ ਭਾਈ ਗਲਤੀ ਕਿਸ ਦੀ ਸੀ, ਕੀ ਕਾਰਨ ਸੀ, ਵੀ ਇਹ ਨਹੀਂ ਵੀ ਹੋ ਸਕਦਾ ਸੀ, ਪਰ ਜੋ ਵਾਹਿਗੁਰੂ ਨੂੰ ਭਾਉਂਦਾ ਹੋਣਾ ਤਾਂ ਉਹੀ ਹੁੰਦਾ ਨਾ, ਕਿ ਜੋ ਪ੍ਰਮਾਤਮਾ ਦਾ ਲੇਖ ਲਿਖਿਆ ਹੋਇਆ ਹੋਣਾ ਉਹੀ ਹੁੰਦਾ ਵਾ, ਜੋ ਪ੍ਰਮਾਤਮਾ ਦੇ ਬੋਲ ਹੁੰਦੇ ਆ ਹੁੰਦਾ ਉਹੀ ਹੈ ਵੀ ਜੋ ਕੁਛ ਹੋਣਾ। ਪਰ ਇਹਦੇ ਪਿੱਛੇ ਇੱਕ ਸਾਨੂੰ ਸ਼ਕਤੀ ਪਾਵਰ ਮਿਲਦੀ ਹੈ। ਜਿਵੇਂ ਮੁਗਲਾਂ ਦੇ ਸਮੇਂ ਕਿ ਸਿੱਖਾਂ ਦਾ ਪੂਰਾ ਖੋਜ ਮਿਟਾਉਣ ਦੇ ਲਈ ਮੁਗਲ ਲੱਗੇ ਹੋਏ ਸੀ, ਪਰ ਸਿੱਖ ਉਦੋਂ ਵੀ ਚੜ੍ਹਦੀ ਕਲਾ 'ਚ ਰਹੇ ਨੇ, ਉਦੋਂ ਬਾਅਦ 'ਚ ਰਹੇ ਨੇ। ਹੁਣ ਜਿਨ੍ਹਾਂ ਨੇ ਦੇਖਿਆ ਕਿ ਜੋ ਅੱਜ ਦਾ ਸਮਾਂ ਦੇਖੀਏ ਕਿ ਆਪਾਂ ਹਰ ਸਾਲ ਸੁਣਾਉਂਦੇ ਹਾਂ, ਸੁਣਦੇ ਹਾਂ, ਜਾਣੇ ਵੀ ਹਾਂ, ਪਰ ਅਮਲ 'ਚ ਨਹੀਂ ਆਉਂਦਾ ਸਾਡੇ। ਅਮਲ 'ਚ ਕਿਉਂ ਨਹੀਂ ਆਉਂਦਾ? ਕਿ ਇਹ ਸਮਾਂ ਕੋਈ ਉਹਨਾਂ ਦੀਆਂ ਸ਼ਹਾਦਤਾਂ ਇੰਨੇ ਤਸ਼ੱਦਦ ਹੋਣ ਵਾਸਤੇ ਵੀ ਕਿ ਪੂਰਾ ਹਿੰਦੁਸਤਾਨ ਸਿੱਖਾਂ ਦੇ ਖਾਤਮੇ ਵੱਲ ਲੱਗਿਆ ਹੋਇਆ ਸੀ। ਇੱਥੇ ਅੱਤਿਆਚਾਰ ਹੋਏ, ਇੱਥੇ ਆਪਣੀ ਹਕੂਮਤ ਫੌਜ ਨੇ ਆਰਮੀ ਲਾ ਕੇ ਪਾਈ। ਕੋਈ ਪਹਿਲੀ ਵਾਰ ਹੋਇਆ ਹਿੰਦੁਸਤਾਨ ਦੇ ਇਤਿਹਾਸ ਵਿੱਚ ਕਿ ਧਾਰਮਿਕ ਸਥਾਨ ਦੇ ਉੱਤੇ ਕਿ ਜਿਹੜੀ ਫੌਜ ਕੇਵਲ ਤੋਂ ਕੇਵਲ ਬਾਰਡਰ ਦੀ ਸੁਰੱਖਿਆ ਕਰਨ ਵਾਸਤੇ, ਦੁਸ਼ਮਣ ਨਾਲ ਲੜਨ ਵਾਸਤੇ ਸੀ, ਕਿ ਧਾਰਮਿਕ ਸਥਾਨ ਤੇ ਹਮਲਾ ਕੀਤਾ ਹੋਵੇ। ਇੰਨਾ ਕੁਝ ਹੋ ਗਿਆ ਨਾ, ਤੇ ਘਰਾਂ ਦੇ ਵਿੱਚੋਂ ਕੱਢ ਕੱਢ ਕੇ ਮਾੜੀ ਜਿਹੀ ਕੋਈ ਪੀਲੀ ਦਸਤਾਰ ਦੇਖੀ ਨਹੀਂ, ਚੱਲ ਬਈ ਬਸ ਉਹਨਾਂ ਨੂੰ ਤਾਂ ਨੰਬਰ ਚਾਹੀਦੇ ਸੀ, ਪੁਆਇੰਟ ਚਾਹੀਦੇ ਸੀ ਕਿ ਅਸੀਂ ਕਿੰਨੇ ਮਾਰ ਦਿੱਤੇ, ਤੇ ਹਰੇਕ ਨੂੰ ਅੱਤਵਾਦੀ ਦਾ ਦਰਜਾ ਦੇ ਦਿੱਤਾ, ਨਾਮ ਪਾਏ। ਤੇ ਹੁਣ ਦਿਨੋਂ ਦਿਨ ਨਿਕਲਦੇ ਆ ਰਹੇ ਆ ਪਈ, ਕਹਿੰਦੇ ਦਿਨੋਂ ਦਿਨ ਨਿਕਲਦੇ ਆ ਰਹੇ ਆ, ਕੋਈ ਤੀਹ ਸਾਲ, ਕੋਈ ਬੱਤੀ ਸਾਲ ਪੁਰਾਣੇ ਕੇਸ ਆ ਰਹੇ ਆ, ਉਹਨਾਂ ਦੀਆਂ ਇਨਕੁਆਇਰੀਆਂ ਹੋ ਰਹੀਆਂ, ਉਹਨਾਂ ਨੂੰ ਸਜ਼ਾਵਾਂ ਹੋ ਰਹੀਆਂ, ਭਾਵੇਂ ਉਹ ਪੈਨਸ਼ਨ ਹੋ ਗਏ, ਰਿਟਾਇਰਮੈਂਟ ਹੋ ਗਏ, ਭਾਵੇਂ ਉਹ ਮਰ ਵੀ ਗਏ, ਤਾਂ ਵੀ ਜੇ ਕੇਸ ਖੁੱਲ੍ਹੇ ਆ, ਦੇਰ ਆਏ ਦਰੁਸਤ ਵਾਲੀ ਕਹਾਣੀ ਇਹ ਵੀ ਗੱਲ ਹੋ ਗਈ ਪਈ ਕਿ ਇਦੋਂ ਪਹਿਲਾਂ ਵਾਲੀਆਂ ਸਰਕਾਰ ਨੇ ਸ਼ਾਇਦ ਇਹੋ ਜਿਹੀ ਕਾਰਵਾਈ ਨਹੀਂ ਕੀਤੀ, ਕਿਉਂਕਿ ਉਹਨਾਂ ਦੇ ਆਪਣੇ ਬੰਦੇ ਹੋਣੇ ਆ ਬਈ, ਇਹ ਹੋ ਸਕਦਾ ਨਾ। ਹੁਣ ਸਰਕਾਰ ਆਈ, ਅਗਲੇ ਨੇ ਸਾਰਾ ਕੁਝ ਖੋਲ੍ਹ ਦਿੱਤਾ ਤੇ ਦਿਨੋਂ ਦਿਨ ਕੁਛ ਨਾ ਕੁਛ ਹੋ ਰਹੇ ਹੈ। ਹੁਣ ਇਹ ਸਾਨੂੰ ਇਤਿਹਾਸ ਕੀ ਸਿਖਾਉਂਦਾ ਹੈ? ਇਹ ਇਤਿਹਾਸ ਸਾਨੂੰ ਕੀ ਸਿਖਾਉਂਦਾ? ਪਹਿਲੇ ਇਤਿਹਾਸ ਤਾਂ ਸਾਨੂੰ ਚਲੋ ਸੁਣੇ ਹੋਏ ਨੇ, ਇਹ ਤਾਂ ਅੱਖੀਂ ਦੇਖੇ ਆ ਵੀ ਇੰਨੇ ਤਸ਼ੱਦਦ ਹੋਏ, ਤਸੀਹੇ ਦਿੱਤੇ ਗਏ ਜਿਨ੍ਹਾਂ ਦਾ ਬਖਿਆਨ ਨਹੀਂ ਕੀਤਾ ਜਾਂਦਾ।
ਕਿ ਉਸ ਸਮੇਂ ਦੇ ਵਿੱਚ ਜਦੋਂ ਕੌਮ ਦਾ ਪੱਤਾ ਪੱਤਾ ਵੈਰੀ ਸੀ, ਇੰਨਾ ਹੋਣ ਦੇ ਬਾਵਜੂਦ ਵੀ ਅੱਜ ਕੌਮ ਫੇਰ ਉਸੇ ਤਰ੍ਹਾਂ ਸਟੈਬਲਿਸ਼ ਹੈ, ਉਸੇ ਤਰ੍ਹਾਂ ਹੀ ਚੜ੍ਹਦੀ ਕਲਾ ਦਾ ਨਮੂਨਾ ਦੇ ਰਹੀ ਹੈ। ਹੁਣ ਤੇ ਲੱਖਾਂ ਸੰਗਤਾਂ ਜਾਂਦੀਆਂ, ਉੱਥੇ ਕੋਈ ਰੋਣ ਜਾਂ ਬਿਰਲਾਪ ਕਰਨ ਨਹੀਂ ਜਾਂਦੀ ਹੈ, ਉਹ ਸਿਰਫ ਸੰਸਾਰ ਨੂੰ ਇਹ ਦਿਖਾਉਣ ਵਾਸਤੇ ਜਾਂਦੇ ਆ ਕਿ ਸਿੱਖ ਸਾਜਣ ਵਾਲਾ ਇਸ ਨੂੰ ਖੁਦ ਪਰਮਾਤਮਾ ਹੈ, ਗੁਰੂ ਨਾਨਕ ਸਾਹਿਬ। ਇਹ ਤਾਂ ਉਦੋਂ ਖਤਮ ਨਹੀਂ ਹੋਏ, ਹੁਣ ਕਿੱਥੋਂ ਖਤਮ ਹੋਣੇ ਆ? ਤੁਸੀਂ ਕਿੱਥੋਂ ਖਤਮ ਕਰ ਲਓਗੇ? ਸਿੱਖ ਨੂੰ ਕੋਈ ਵੀ ਨਹੀਂ ਖਤਮ ਕਰ ਸਕਦਾ। ਇਹ ਜਿੰਨੇ ਆਪਾਂ ਇਕੱਠ ਕਰਦੇ ਹਾਂ, ਸਮਾਗਮ ਹੁੰਦੇ ਆ, ਹੁਣ ਸਮਾਗਮ ਹੋ ਰਹੇ ਆ ਭਾਈ ਜੋ ਛੇ ਜੂਨ ਨੂੰ ਹੋਣਾ, ਉਹ ਇਸ ਕਰਕੇ ਨਹੀਂ ਹੈ ਕਿ ਸਾਡੀਆਂ ਅਰਦਾਸਾਂ ਬੇਨਤੀਆਂ ਕਰਕੇ ਜਿਨ੍ਹਾਂ ਨੇ ਉੱਤੇ ਸ਼ਹਾਦਤਾਂ ਪਾਈਆਂ ਕਿ ਉਹਨਾਂ ਨੂੰ ਸੱਚਖੰਡ ਜਗ੍ਹਾ ਮਿਲਣੀ ਹੈ, ਉਹ ਤਾਂ ਜੋ ਜਿੱਥੇ ਜਾਣਾ ਸੀ ਪਹੁੰਚ ਚੁੱਕੇ ਹੈ। ਤੁਹਾਡੀਆਂ ਅਰਦਾਸਾਂ ਨੇ ਕੁਛ ਨਹੀਂ ਕਰਨਾ। ਉਹ ਤਾਂ ਸਾਨੂੰ ਅੰਦਰੋਂ ਜਗਾਉਣਾ ਸੁੱਤੀਆਂ ਜ਼ਮੀਰਾਂ ਨੂੰ ਕਿ ਜਿੰਨਾ ਚਿਰ ਭਾਈ ਗੁਰੂ ਦੇ ਨਾਲ ਲੱਗਿਆ ਰਹੇਗਾ, ਤੈਨੂੰ ਖਤਮ ਕਰਨ ਵਾਲਾ ਕੋਈ ਨਹੀਂ ਹੈ। ਇਹ ਦਿਨ ਹੈ ਚੜ੍ਹਦੀ ਕਲਾ ਦਾ ਪ੍ਰਤੀਕ ਕਿ ਕੌਮ ਦੇ ਵਿੱਚ ਇੱਕ ਨਵਾਂ ਜਨੂਨ ਪੈਦਾ ਕਰਨਾ ਕਿ ਭਾਈ ਜੇ ਗੁਰੂ ਦੇ ਨਾਲ ਲੱਗੇ ਰਹੋਗੇ, ਗੁਰੂ ਦੇ ਬਣ ਕੇ ਰਹੋਗੇ, ਕੋਈ ਖਤਮ ਨਹੀਂ ਕਰ ਸਕਦਾ, ਕੋਈ ਤੁਹਾਡਾ ਵਾਲ ਵਿੰਗਾ ਨਹੀਂ ਕਰ ਸਕਦਾ, ਕੁਝ ਖਾਤਮਾ ਨਹੀਂ ਹੋਣਾ। ਕਿ ਇਹੀ ਸਾਨੂੰ ਇਹ ਦਿਨ ਸਿਖਾਉਂਦੇ ਆ ਕਿ ਇੰਨਾ ਕੁਝ ਹੋਇਆ ਕਿ ਹਿੰਦੁਸਤਾਨ ਦੇ ਕਈ ਸ਼ਹਿਰਾਂ ਦੇ ਵਿੱਚ, ਸਟੇਟਾਂ ਦੇ ਵਿੱਚ ਸਿੱਖਾਂ ਤੇ ਅੱਤਿਆਚਾਰ ਹੋਏ। ਪੰਜਾਬ ਤਾਂ ਜੋ ਹੋਏ ਹੀ ਹੋਏ, ਉਹ ਤਾਂ ਜਿਨ੍ਹਾਂ ਨੇ ਭਾਈ ਦੇਖੇ ਹੈ, ਜਿਨ੍ਹਾਂ ਦੀਆਂ ਉਮਰਾਂ ਹੈਗੀਆਂ ਨੇ, ਉਹਨਾਂ ਨੂੰ ਤਾਂ ਪਤਾ ਇਸ ਗੱਲ ਦਾ। ਕੁਛ ਐਸੀਆਂ ਸ਼ਖਸੀਅਤਾਂ ਜੋ ਅੱਜ ਵੀ ਸੰਸਾਰ ਵਿੱਚ ਵਿਚਰ ਰਹੀਆਂ, ਜਿਨ੍ਹਾਂ ਦੇ ਨਾਲ ਇਹ ਭਾਣਾ ਵਰਤੇ, ਪਰ ਅੱਜ ਉਹ ਵੀ ਸਿੰਘ ਚੜ੍ਹਦੀ ਕਲਾ 'ਚ ਨੇ। ਭਾਵ ਸਿੱਖ ਨੂੰ ਕੋਈ ਵੀ ਨਹੀਂ ਢਾਹ ਸਕਦਾ। ਇਤਿਹਾਸ ਸਾਨੂੰ ਕੀ ਸਮਝਾਉਂਦੇ ਆ, ਕੀ ਸਿੱਖਿਆ ਦਿੰਦੇ ਆ ਕਿ ਭਾਈ ਸਿੱਖਾ, ਜਿੰਨੇ ਮਰਜ਼ੀ ਦਿਨ ਬੁਰੇ ਹੋਣ, ਜਿੰਨਾ ਮਰਜ਼ੀ ਮਾੜਾ ਸਮਾਂ ਆ ਜਾਵੇ, ਤੂੰ ਗੁਰੂ ਦੀ ਛਤਰ ਛਾਇਆ 'ਚ ਰਹੀਂ ਤੇ ਹਮੇਸ਼ਾ ਉਹਦੇ ਭਾਣੇ 'ਚ ਰਹੀਂ, ਵਾਹਿਗੁਰੂ ਤੈਨੂੰ ਆਪਣੇ ਆਪ ਹੀ ਜਿਵੇਂ ਤੇਰੀ ਕੌਮ ਨੂੰ ਚੜ੍ਹਦੀ ਕਲਾ 'ਚ ਕੀਤਾ, ਤੈਨੂੰ ਵੀ ਉਵੇਂ ਹੀ ਚੜ੍ਹਦੀ ਕਲਾ 'ਚ ਕਰ ਦੂ। ਆਖੋ ਸਤਨਾਮ ਸ੍ਰੀ ਵਾਹਿਗੁਰੂ। ਕਿ ਜੋ ਦਿਨ ਤਿਉਹਾਰ ਨੇ ਭਾਈ, ਕਿ ਜਿੰਨੇ ਵੀ ਅਸੀਂ ਸ਼ਹੀਦਾਂ ਦੇ ਦਿਨ, ਭਾਵੇਂ ਫਤਿਹਗੜ੍ਹ ਸਾਹਿਬ ਜਾਈਏ, ਗੜ੍ਹੀ ਚਮਕੌਰ ਜਾਈਏ, ਕਿ ਜਿੰਨਾ ਮਰਜ਼ੀ ਕੋਈ ਸਮਝਾ ਦੇ, ਸਮਝ ਲੈ, ਜਾਣਾ ਤਾਂ ਅਸੀਂ ਮੇਲੇ ਦੇ ਤੌਰ ਤੇ ਹੁੰਦਾ ਵਾ।
ਕਿ ਜਾਣਾ ਸੀ ਮੇਲਿਆਂ ਵਾਂਗ ਹੀ ਹੁੰਦਾ, ਗਿਆਨ ਤਾਂ ਲੈ ਕੇ ਨਹੀਂ ਆਉਣਾ ਹੁੰਦਾ ਕਿਸੇ ਨੇ ਨਾ ਉੱਥੋਂ। ਵੀ ਇੱਥੇ ਦਾ ਇਤਿਹਾਸ ਕੀ ਸੀ, ਵੀ ਇਤਿਹਾਸ ਜੇ ਛੋਟੇ ਸਾਹਿਬਜ਼ਾਦਿਆਂ ਨਾਲ ਧਰਮ ਦੀ ਖਾਤਰ ਉਹਨਾਂ ਨੇ ਆਪਣਾ ਆਪ ਵਾਰ ਦਿੱਤਾ। ਸਾਨੂੰ ਕੇਵਲ ਤੋਂ ਕੇਵਲ ਧਰਮ ਪਿਆਰਾ, ਜਾਨਾਂ ਕੋਈ ਪਿਆਰੀ ਨਹੀਂ। ਜਿਹੜੇ ਸਮੇਂ ਬੱਚਿਆਂ ਦੇ ਖੇਡਣ ਕੁੱਲਣ ਦੇ ਦਿਨ ਹੁੰਦੇ ਆ, ਤੇ ਉਸ ਛੋਟੇ ਸਾਹਿਬਜ਼ਾਦਿਆਂ ਨੇ ਧਰਮ ਦੇ ਪ੍ਰਤੀ ਆਪਣਾ ਪ੍ਰੇਮ ਦਿਖਾ ਕੇ ਐਸੀ ਲੀਹ ਪਾ ਦਿੱਤੀ ਦੁਨੀਆ ਦੇ ਵਿੱਚ ਕਿ ਐਸੀ ਮਿਸਾਲ ਨਹੀਂ ਕਿਤੇ ਮਿਲਦੀ ਕਿ ਇੰਨੀ ਛੋਟੀ ਉਮਰ ਦੇ ਬੱਚਿਆਂ ਨੂੰ, ਕਿ ਭਾਵੇਂ ਉਹਨਾਂ ਦੇ ਮਨ 'ਚ ਬਥੇਰੇ ਲਾਲਚ ਦਿੱਤੇ ਗਏ, ਪਰ ਨਹੀਂ ਬਈ। ਤੇ ਆਪਾਂ ਥੋੜ੍ਹਾ ਜਿਹਾ ਲਾਲਚ ਆਵੇ ਧਰਮ ਦੀ ਲਾਈਨ ਛੱਡ ਦਿੰਦੇ, ਦਿੱਲੀ ਏਅਰਪੋਰਟ ਤੱਕ ਪਹੁੰਚੇ ਨਹੀਂ ਏ ਕਿ ਹਲੇ ਜਹਾਜ਼ ਪੈਰ ਰੱਖਿਆ ਨਹੀਂ, ਉਦੋਂ ਪਹਿਲਾਂ ਸਾਡਾ ਧਰਮ ਬਦਲ ਜਾਂਦਾ ਵਾ। ਕਿ ਜਦੀ ਭਾਈ ਜਸਵੀਰ ਸਿੰਘ ਤੋਂ ਜੈਕੀਲੀਨ ਬਣ ਜਾਂਦਾ ਵਾ, ਇੱਦਾਂ ਹੁੰਦਾ ਨਾ। ਹੁਣ ਬੀਬੀਆਂ ਜਾਂਦੀਆਂ ਨੇ ਕਿ ਕਿੰਨੇ ਐਸੇ ਕੇਸ ਹਰ ਦਿਨ ਸੁਣਦੇ ਆ, ਕੋਈ ਗਾਂਹ ਪਿਛਾਂਹ ਦੀ ਗੱਲ ਨਹੀਂ ਹੈ। ਇਹ ਵੀ ਧਰਮ ਇੱਕ ਸਭ ਤੋਂ ਵੱਡਾ ਹੈ ਕਿ ਜਿਸ ਔਰਤ ਨੇ ਆਪਣੇ ਪਤੀ ਦੇ ਨਾਲ ਗੁਰੂ ਮਹਾਰਾਜ ਦੀ ਹਜ਼ੂਰੀ ਦੇ ਵਿੱਚ ਚਾਰ ਲਾਵਾਂ ਲੈ ਲਈਆਂ, ਉਹ ਪੱਕੀ ਉਹਦੀ ਹੋ ਗਈ ਹੈ, ਧਰਮ 'ਚ ਪਰਪੱਕ ਹੋ ਗਈ ਬਈ ਉਹ। ਤੇ ਧਰਮ 'ਚ ਪਰਪੱਕ ਰਹਿੰਦੀ ਉਹ ਹੈ ਜੋ ਪਤੀ ਪਰਮਾਤਮਾ ਤੋਂ ਪਹਿਲਾਂ ਜਿਹੜੀ ਔਰਤ ਪਤੀ ਦੀ ਨਹੀਂ ਹੋ ਸਕੀ, ਉਹ ਪਰਮਾਤਮਾ ਦੀ ਵੀ ਨਹੀਂ ਹੋ ਸਕਦੀ। ਇਹੀ ਸਿੱਖਿਆਵਾਂ ਮਿਲਦੀਆਂ ਨੇ। ਹੁਣ ਇੱਥੋਂ ਜਾਂਦੇ ਆ, ਇੱਥੋਂ ਬੜਾ ਸਾਲ ਛੇ ਮਹੀਨੇ ਵੀ ਹੋ ਜਾਂਦੇ ਆ ਵਿਆਹ ਹੋਏ ਨੂੰ, ਸ਼ਾਦੀ ਹੋਏ ਨੂੰ, ਤੇ ਮੁੰਡੇ ਨੇ ਵਿਚਾਰੇ ਨੇ ਘਰ-ਬਾਰ ਵੇਚ ਕੇ, ਜ਼ਮੀਨ ਵੇਚ ਕੇ ਉਹਦੇ ਜਾਣ ਦਾ ਪ੍ਰਬੰਧ ਕੀਤਾ ਕਿ ਚੱਲ ਭਾਈ ਮੇਰੀ ਪਤਨੀ ਬਾਹਰ ਜਾਵੇ। ਪਤਾ ਨਹੀਂ ਕਿਹੜੇ ਏਅਰਪੋਰਟ ਤੇ ਐਸੀ ਹਵਾ ਚੱਲਦੀ ਹੈ, ਬਸ ਚੜ੍ਹੇ ਨਹੀਂ ਜਾਂਦੀ ਬਲੌਕ ਕਰ ਦੇਣਾ ਬਈ ਤੂੰ ਕੌਣ ਤੇ ਮੈਂ ਕੌਣ, ਮੇਰਾ ਕੰਮ ਹੋ ਗਿਆ। ਲਾਲਚ ਪਿੱਛੇ ਲਾ ਕੇ ਆਪਣਾ ਅਸਲੀ ਕਿ ਧਰਮ ਹੀ ਭੁੱਲ ਗਿਆ ਨਾ ਕਿ ਗੁਰੂ ਮਹਾਰਾਜ ਦੇ ਹਜ਼ੂਰ ਲਾਵਾਂ ਲਈਆਂ ਨੇ ਭਾਈ, ਆਨੰਦ ਕਾਰਜ ਹੋਏ ਆ। ਕਈ ਤਾਂ ਐਸੀਆਂ ਨੇ ਬੀਬੀਆਂ ਜਿਨ੍ਹਾਂ ਬੱਚੇ ਵੀ ਹੋਣਗੇ, ਪ੍ਰਗਟ ਵੀ ਹੋਣਗੀਆਂ, ਪਰ ਫੇਰ ਵੀ ਭੁੱਲ ਜਾਂਦੀਆਂ ਮੈਂ ਕਿਸੇ ਦੀ ਮਾਂ ਬਣਨਾ, ਆਪਣੇ ਧਰਮ ਨੂੰ ਭੁੱਲ ਜਾਂਦੇ ਆ। ਤੇ ਧਰਮ ਦੇ ਬਰਾਬਰ ਪ੍ਰਤੀ ਰਹਿਣਾ ਕਿ ਧਰਮ ਹੀ ਸਭ ਤੋਂ ਉੱਚਾ ਹੈ, ਧਰਮ ਦੇ ਵਿੱਚ ਜੋ ਨਾ ਰਿਹਾ। ਤੇ ਇਹ ਤਾਂ ਸਾਨੂੰ ਸ਼ਹਾਦਤਾਂ ਸਿਖਾਉਂਦੀਆਂ ਛੋਟੇ ਸਾਹਿਬਜ਼ਾਦਿਆਂ ਦਾ ਜੋ ਇਤਿਹਾਸ ਸਿਰਫ ਸੁਣਨਾ ਥੋੜ੍ਹੀ ਆ, ਇੱਕ ਹਾਂ ਲਾ ਲਾ ਕੇ ਸੁਣਾ ਦੇਣਾ ਭਾਈ, ਜਿੰਨਾ ਮਰਜ਼ੀ ਵਿਰਾਗ ਤਰੀਕੇ ਨਾਲ ਸੁਣਾਏ ਕੋਈ ਮਾਇਨੇ ਨਹੀਂ ਰੱਖਦਾ, ਮਾਇਨੇ ਰੱਖਦਾ ਭਾਈ। ਮੰਨ ਲਿਆ ਕਿ ਜੋ ਅੱਜ ਦਾ ਸਮਾਂ ਵੀ ਹੈ ਭਾਈ, ਕੀ ਕੌਮ ਨੇ ਮੰਨ ਲਿਆ ਕਿ ਉਦੋਂ ਵੀ ਭਾਈ ਜੇ ਕੌਮ ਇੱਕ ਹੁੰਦੀ ਕੁਛ ਹੋਰ ਗੱਲ ਬਣਨੀ ਸੀ। ਕੌਮ ਉਦੋਂ ਇੱਕ ਨਹੀਂ ਸੀ, ਅੱਜ ਵੀ ਇੱਕ ਹੀ ਨਹੀਂ ਹੈ।
ਕਿ ਅੱਜ ਜਿੱਥੇ ਸੰਸਾਰ ਦੇ ਵਿੱਚ ਇਸ ਚੁਰਾਸੀ ਦੇ ਘੱਲੂਘਾਰੇ ਨੂੰ ਸ਼ਹੀਦਾਂ ਦੀ ਯਾਦ ਵਿੱਚ ਕਿਤੇ ਅਖੰਡ ਪਾਠ ਚੱਲ ਰਿਹਾ, ਕਿਤੇ ਸਹਿਜ ਪਾਠ ਚੱਲ ਰਿਹਾ, ਕਦੇ ਕਿਸੇ ਤਰ੍ਹਾਂ ਦਾ ਸਮਾਗਮ ਚੱਲਦਾ ਧਾਰਮਿਕ, ਉਹਨਾਂ ਨੂੰ ਯਾਦ ਕੀਤਾ ਜਾਂਦਾ, ਸ਼ਰਧਾਂਜਲੀ ਦਿੱਤੀ ਜਾਂਦੀ ਹੈ ਕਿ ਸੱਚੇ ਪਾਤਸ਼ਾਹ ਸਾਨੂੰ ਵੀ ਧਰਮ ਪ੍ਰਤੀ ਐਸੀ ਸਾਡੇ ਅੰਦਰ ਜਗਿਆਸਾ ਪੈਦਾ ਕਰਦੇ। ਪਰ ਜਿਹੜੇ ਆਪਣੇ ਆਪ ਨੂੰ ਵੱਡੇ ਧਰਮੀ ਸਮਝਦੇ ਆ, ਉਹਨਾਂ ਨੇ ਬਖੇੜਾ ਪਾ ਦਿੱਤਾ। ਉਹ ਭਾਈ ਜਿਸ ਸਮੇਂ ਤੇ ਦੁਨੀਆ ਨੂੰ ਇਹ ਦਿਖਾਉਣਾ, ਹੁਣ ਉਹ ਗੱਲਾਂ ਗਈਆਂ ਕਿ ਕੇਵਲ ਤੋਂ ਕੇਵਲ ਕਿਸੇ ਸਮੇਂ ਤੇ ਪੰਜਾਬੀ ਟ੍ਰਿਬਿਊਨ ਆਉਂਦਾ ਹੁੰਦਾ ਸੀਗਾ ਵੀ ਮਾੜੇ ਮੋਟੀਆਂ ਖਬਰਾਂ ਆਕਾਸ਼ਬਾਣੀ ਤੇ ਆਉਂਦੀਆਂ ਸੀ। ਹੁਣ ਤਾਂ ਪਲ ਪਲ ਦੀ ਖਬਰ ਖੜੇ ਖੜੇ ਜਦੀ ਬੰਦਾ ਵਾਇਰਲ ਕਰ ਦਿੰਦਾ ਕਿ ਇੰਨੇ ਚੈਨਲ ਭਾਈ, ਹੁਣ ਤਾਂ ਹੱਥ ਵਿੱਚ ਚੈਨਲ ਆ ਤੁਹਾਡੇ, ਕਿ ਬਖੇੜਾ ਕਰ ਦਿੱਤਾ। ਕਹਿੰਦੇ ਜੋ ਨਵੇਂ ਜਥੇਦਾਰ ਬਣੇ ਆ ਤੇ ਸਾਹਮਣੇ ਉਹ ਕਹਿੰਦੇ ਭਾਈ ਟਕਸਾਲ ਦੇ ਮੁਖੀ ਜੋ ਮੌਕੇ ਮੌਜੂਦਾ ਨੇ ਅੱਜ ਦੇ, ਹੁਣ ਬਣੇ ਸਭ ਨੂੰ ਪਤਾ ਹੀ ਹੈ ਭਾਈ ਰਾਜਨੀਤੀ ਦੇ ਬਲ ਛਲ ਨਾਲ। ਦੋਨੇ ਕਦੋਂ ਬਣੇ ਸੀ? ਉਹ ਬਣਿਆ ਸੀ ਵੱਡੇ ਬਾਦਲ ਸਾਹਿਬ ਦੇ ਚੱਕ ਸਮੇਂ ਤੇ, ਉਹਨਾਂ ਨੇ ਦਸਤਾਰਾਂ ਸਜਾਈਆਂ ਸੀ, ਇਹ ਬਣਾਤਾ ਭਾਈ ਸੁਖਬੀਰ ਸਿੰਘ ਬਾਦਲ ਨੇ। ਕਿ ਅੱਜ ਦੇ ਸਮੇਂ ਦੇ ਵਿੱਚ ਜੋ ਹੋ ਰਿਹਾ ਜਥੇਦਾਰ ਰਹੇ ਦੋਨਾਂ ਨੂੰ ਕਹਿੰਦੇ ਜੀ ਅਸੀਂ ਤਖਤ ਤੇ ਇਸ ਨੂੰ ਸਪੀਚ ਭਾਵ ਕੌਮ ਦੇ ਨਾਮ ਤੇ ਸੰਦੇਸ਼ ਦੇਣ ਦਾ ਅਸੀਂ ਅਧਿਕਾਰ ਨਹੀਂ ਦਿੰਦੇ। ਭਾਈ ਆਪਾਂ ਹੈ ਕੌਣ? ਅਸੀਂ ਜੀ ਹਾਂ ਕੇਵਲ ਤੋਂ ਕੇਵਲ ਅਕਾਲ ਤਖਤ ਦੇ ਅਧੀਨ ਹੈ, ਅਕਾਲ ਤਖਤ ਦੇ ਹੁਕਮ ਨੂੰ ਮੰਨਣ ਵਾਲੇ ਹੈ। ਸਾਡੇ ਲਈ ਤੁਹਾਡੀ ਕੋਈ ਹਸਤੀ ਨਹੀਂ ਹੈ। ਜੋ ਤੁਸੀਂ ਆਪਣੇ ਆਪ ਮਨਾ ਲਓ, ਮਨਾਉਣਾ ਜੋ ਭਾਈ। ਤੇ ਸਿੱਖ ਸੰਗਤਾਂ ਖੜੀਆਂ ਹੋ ਗਈਆਂ ਤੇ ਪੈ ਤਾਂ ਫਿਰ ਫੇਗੜਾ ਹੀ ਪੈ ਗਿਆ ਨਾ। ਹੁਣ ਕੀ ਫੈਸਲਾ ਹੋਇਆ ਤਾਂ ਹੁਣ ਛੇ ਨੂੰ ਪਤਾ ਲੱਗੇਗਾ ਨਾ। ਕਹਿੰਦੇ।